ਸਰਬਜੀਤ ਸੰਗਰੂਰਵੀ ਦੀ ਰਚਨਾ। ਕੈਸਾ ਸੌਦਾ ਕਰ ਬੈਠੇ ਅਸੀਂ ਇਸ਼ਕੇ ਦਾ, ਪੱਲੇ ਪਏ ਸਾਡੇ ਪਛਤਾਉਣੇ ਜ਼ਿੰਦਗੀ ਦੇ। ਮੁੱਕਣੇ ਨਾ ਕਦੇ, ਮੁੱਕਣੇ ਨਾ ਕਦੇ, ਮੁੱਕਣੇ ਨਾ ਕਦੇ ਰੋਣੇ ਜ਼ਿੰਦਗੀ ਦੇ, ਰੋਣੇ ਜ਼ਿੰਦਗੀ ਦੇ। ਮੁੱਕਣੇ ਨਾ ਕਦੇ ਰੋਣੇ ਜ਼ਿੰਦਗੀ ਦੇ, ਬਣ ਕੇ ਰਹਿ ਗਏ ਖਿਡੌਣੇ ਜ਼ਿੰਦਗੀ ਦੇ। ਮੰਨ ਬੈਠੇ ਹਾਂ ਹੁਣ ਹਾਰ ਐਨੀ ਅਸੀਂ, ਲੱਗਦਾ ਹੁਣ ਕੁਝ ਦਿਨਾਂ ਦੇ ਪਰੋਣੇ ਜ਼ਿੰਦਗੀ ਦੇ, ਲੱਗਦਾ ਹੁਣ ਕੁਝ ਦਿਨਾਂ ਦੇ ਪਰੋਣੇ ਜ਼ਿੰਦਗੀ ਦੇ। ਕੈਸਾ ਸੌਦਾ ਕਰ ਬੈਠੇ ਹਾਂ ਅਸੀਂ ਇਸ਼ਕੇ ਦਾ।